ਥੋੜਾ ਪਿੱਛੇ ਨੂੰ ਰਾਜੂ ਵੀਰ।
ਇੱਕ ਸ਼ਾਟ ਬਣਾ ਲੈਣ ਡਾਕਟਰ ਸਾਹਿਬ, ਡਾਕਟਰ ਸਾਹਿਬ ਨਾਲ ਸ਼ਾਟ ਬਣਾ ਲੈਂਦੇ। ਇੱਕ ਮਿੰਟ, ਇੱਕ ਮਿੰਟ।
ਬਾਈ ਬਾਈ ਬਾਰੇ ਪਿੱਛੇ ਬਾਈ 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 ਪਿੱਛੇ।
ਸਾਈਡ ਤੋਂ ਹੋ ਗਏ ਜੀ।
ਸਰ, ਮੈਂ ਆਪਦੀ ਕੁਰਸੀ ਛੋਟੀ ਬਣੀ ਸਰ, ਆਪਾਂ ਉਹ ਕੁਰਸੀ ਉੱਥੇ ਉੱਥੇ
ਹੋ ਗਈ, ਹੋ ਗਈ।
ਮੋਟਰਸਾਈਕਲ ਵਾਲੇ ਥੱਲੇ ਖੜੇ ਨੇ।
ਤੇ ਮੇਰੇ ਖਾਸ ਤੌਰ ਤੇ ਰਹੇ ਮੁੱਖ ਮੰਤਰੀ ਪੰਜਾਬ ਔਰ ਸਾਡੇ BJP ਦੇ ਸਟੇਟ ਨਹੀਂ, ਸੈਂਟਰਲ ਲੈਵਲ ਦੇ ਲੀਡਰ ਸਾਹਿਬਾਨ ਕੈਪਟਨ ਅਮਰਿੰਦਰ ਸਿੰਘ, ਅਸੀਂ ਸਤਿਕਾਰ ਨਾਲ ਮਹਾਰਾਜਾ ਸਾਹਿਬ ਕਹਿੰਦੇ ਆ, ਉਹ ਸਾਡੇ ਵਿੱਚ ਅੱਜ ਆਏ ਨੇ। ਅੱਗੇ ਫਰੀਦਕੋਟ ਉਹਨਾਂ ਨੇ ਇੱਕ ਵੱਡੀ ਅਕਾਲੀ ਦਲ ਤੋਂ ਜੁਆਇਨਿੰਗ ਕਰਵਾਉਣੀ ਹੈ, ਸੋ ਉਹਦੇ ਕਰਕੇ ਮੈਂ ਬੜਾ ਮਾਣ ਮਹਿਸੂਸ ਕਰਦਾ ਕਿ ਮੇਰੇ ਨਾਲ ਹਮੇਸ਼ਾ ਉਹਨਾਂ ਨੇ ਇਦਾਂ ਹੀ ਪਿਆਰ ਦਿੱਤਾ ਮੈਨੂੰ ਔਰ ਅੱਜ ਵੀ ਮੇਰੇ ਕੋਲ ਉਹ ਰੁਕੇ ਨੇ। ਮੈਂ ਉਹਨਾਂ ਨੂੰ ਜਿੱਥੇ ਜੀ ਆਇਆਂ ਕਹਿੰਦਾ, ਉੱਥੇ ਮੈਂ ਬਹੁਤ ਧੰਨਵਾਦ ਕਰਦਾ ਉਹਨਾਂ ਦਾ। ਔਰ ਨਾਲ ਮੇਰੇ ਪੰਜਾਬ ਦੇ ਸਾਡੇ ਜਨਰਲ ਸੈਕਟਰੀ ਅਨਿਲ ਸਰੀਨ ਜੀ ਆਏ ਨੇ, ਉਹਨਾਂ ਨੂੰ ਵੀ ਜੀ ਆਇਆਂ ਕਹਿੰਦਾ। ਹੋਰ ਸਾਡੇ ਸਾਰੇ ਚਾਹਲ ਸਾਹਿਬ, ਦਰਜਾ ਬਦਰਜਾ ਬਾਕੀ ਸਾਰੇ ਤੁਸੀਂ ਲੋਕ ਜਿੰਨੇ ਮੇਰੇ ਸਾਥੀ ਇੱਥੇ ਆਏ ਨੇ ਡਿਸਟ੍ਰਿਕਟ ਦੇ ਦਰਜਾ ਬਦਰਜਾ, ਉਹਨਾਂ ਨੂੰ ਵੀ ਜੀ ਆਇਆਂ ਕਹਿੰਦਾ। ਔਰ ਮੈਂ ਬੇਨਤੀ ਕਰੂੰਗਾ ਸਾਡੇ ਪੂਰਬ CM ਸਾਹਿਬ ਨੂੰ, ਕੈਪਟਨ ਅਮਰਿੰਦਰ ਸਿੰਘ ਜੀ ਨੂੰ, ਉਹ ਅੱਜ ਪ੍ਰੈਸ ਨਾਲ ਮੁਖਾਤਬ ਹੋਣ ਔਰ ਸਾਨੂੰ ਵੀ ਦਿਸ਼ਾ ਨਿਰਦੇਸ਼ ਦੇਣ ਔਰ ਪ੍ਰੈਸ ਨੂੰ ਵੀ ਅੱਜ ਦੱਸਣ। ਸਰ।
ਅੱਜ ਅਸੀਂ ਆਏ ਹਾਂ ਫਰੀਦਕੋਟ ਵਾਸਤੇ, ਲੇਕਿਨ ਮੈਨੂੰ ਡਾਕਟਰ ਸਾਹਿਬ ਦਾ ਟੈਲੀਫੋਨ ਗਿਆ ਸੀ ਕਿ ਰਸਤੇ 'ਚ ਜਾਂਦੇ ਜਾਂਦੇ ਤੁਸੀਂ ਸਾਨੂੰ ਰੁਕ ਕੇ ਮਿਲ ਕੇ ਜਾਣਾ, ਤਾਂ ਮੈਂ ਰੁਕਿਆ ਉਰੇ ਔਰ ਉਹਨੂੰ ਖੁਸ਼ੀ ਹੋਈ ਹੈ। ਪਹਿਲੀ ਵਾਰ ਬੜੀ ਦੇਰ ਤੋਂ ਬਾਅਦ ਮੈਂ ਬਾਹਰ ਆਇਆ, ਕਿਉਂਕਿ ਮੇਰਾ ਇੱਕ ਮੈਡੀਕਲ ਪ੍ਰੋਬਲਮ ਸੀ। ਮੇਰੀ ਰੀੜ੍ਹ ਦੀ ਹੱਡੀ, ਮੈਂ ਦੱਸ ਹੀ ਦਿੰਦਾ ਤੁਹਾਨੂੰ, ਉਹਦੇ 'ਚ ਪੁਰਾਣੇ ਫੌਜ ਦੇ ਸਮੇਂ ਤੋਂ ਸੱਟ ਵੱਜੀ ਸੀ, ਉੱਥੇ ਆਪਰੇਸ਼ਨ ਕਰਨੀ ਪਈ, ਉਹਦੇ 2-3 ਸਾਲ ਲੱਗੇ ਨੇ ਉਹਨੂੰ ਸੈਟਲ ਹੋਣ ਨੂੰ। ਹੁਣ ਚੜ੍ਹਦੀ ਕਲਾ 'ਚ ਹੈ ਔਰ ਹੁਣ ਅਸੀਂ ਨਿਕਲੇ ਹੋਏ ਹਾਂ ਮੈਦਾਨ 'ਚ ਔਰ ਮੈਦਾਨ ਫਤਿਹ ਕਰਕੇ ਹੀ ਛੱਡਾਂਗੇ ਆਪਾਂ। ਸੋ ਇਹ ਸਾਡਾ ਹੁਣ ਮਕਸਦ ਹੈ ਔਰ ਪਾਰਟੀ ਪੂਰੀ ਤੌਰ ਤੇ ਲੱਗੀ ਹੋਈ ਹੈ ਸਾਰੇ ਪੰਜਾਬ 'ਚ। ਹੁਣ ਤਾਂ ਤਰਨਤਾਰਨ ਇਲੈਕਸ਼ਨਾਂ ਹੋ ਰਹੀਆਂ ਨੇ ਔਰ ਵਾਹਿਗੁਰੂ ਦੀ ਕਿਰਪਾ ਨਾਲ ਸਾਡੀ ਫਤਿਹ ਉੱਥੇ ਵੀ ਹੋਣੀ ਹੈ। ਹੁਣ ਤੁਸੀਂ ਦੱਸੋ ਕੁਝ।
ਕੈਪਟਨ ਸਾਹਿਬ, ਪਿਛਲੇ ਦਿਨ ਇੱਕ
ਹਾਂਜੀ।
ਨਿੱਜੀ ਚੈਨਲ ਦੇ ਉੱਪਰ ਇੱਕ ਤੁਸੀਂ ਇੰਟਰਵਿਊ ਦਿੱਤਾ ਸੀਗਾ ਪਿਛਲੇ ਦਿਨੀ।
ਹਾਂਜੀ।
ਤੁਸੀਂ ਕਿਹਾ ਸੀਗਾ ਕਿ ਹੁਣ 2027 ਦਾ ਆਗਾਜ਼ ਕੈਪਟਨ ਅਮਰਿੰਦਰ ਸਿੰਘ ਫਿਰ ਪੰਜਾਬ 'ਚ ਕਰੇਗਾ।
ਨਹੀਂ, ਮੈਂ ਕੁਝ ਨਹੀਂ ਕਿਹਾ ਕਿ ਮੈਂ ਕਰੂੰਗਾ। ਮੈਂ ਨਾ ਕਿਹਾ ਸੀ ਕਿ ਪਾਰਟੀ ਵਾਸਤੇ ਦੱਬ ਕੇ ਅਸੀਂ ਮਦਦ ਕਰਾਂਗੇ। ਔਰ ਹੁਣ 2027 ਤਾਂ ਛੱਡੋ, ਹੁਣ ਆਪਾਂ 2000 ਕੁਛ ਹੁਣ ਤੋਂ ਹੀ ਸ਼ੁਰੂ ਕੰਮ ਹੈ ਸਾਡਾ ਤਾਂ, ਔਰ ਉਦੋਂ ਤਾਈਂ ਤਾਂ ਭਖ ਜਾਣਾ ਕੰਮ ਸਭ ਕੁਝ। ਅਸੀਂ ਦੱਬ ਕੇ ਲੜਾਂਗੇ ਔਰ ਜਿੱਤਾਂਗੇ, ਅਸੀਂ ਗਵਰਨਮੈਂਟ ਬਣਾਵਾਂਗੇ ਪੰਜਾਬ ਦੇ ਵਿੱਚ।
BJP ਦਾ ਅਕਾਲੀ ਦਲ ਨਾਲ ਸਮਝੌਤਾ ਹੋ ਸਕਦਾ ਜੀ? ਕੋਈ ਚੱਲ ਰਹੀ ਹੈ ਗੱਲਬਾਤ?
ਦੇਖੋ, ਪਹਿਲਾਂ ਤਾਂ ਉਹ ਸਮਝੌਤੇ ਤਾਂ ਹੁੰਦੇ ਨੇ ਬਾਅਦ 'ਚ, ਔਰ ਉਹ ਕਰਦੀ ਹੈ ਸਾਡੀ ਨੈਸ਼ਨਲ ਬਾਡੀ ਆਪਣੇ ਸੈਂਟਰਲ ਸਟੇਟ ਵਾਲਿਆਂ ਨਾਲ ਗੱਲਬਾਤ ਕਰਕੇ। ਲੇਕਿਨ ਕੀ ਪਤਾ ਹੈ, ਜਿਸ ਤਰੀਕੇ ਨਾਲ ਮਾਹੌਲ ਬਣ ਰਿਹਾ ਹੈ, ਜਿਸ ਤਰੀਕੇ ਨਾਲ ਲੋਕ ਅੱਜ ਆ ਰਹੇ ਨੇ, ਪਾਰਟੀ ਜੁੜ ਰਹੇ ਨੇ, ਸ਼ਾਇਦ ਸਾਨੂੰ ਕਿਤੇ ਦੀ ਲੋੜ ਵੀ ਨਾ ਪਵੇ, ਆਪਣੇ ਆਪ ਹੀ ਅਸੀਂ ਲੜ ਸਕੀਏ।
ਕੈਪਟਨ ਸਾਹਿਬ, ਇਹੀ ਚੀਜ਼ ਪਹਿਲਾਂ ਤਰਨ ਤਾਰਨ ਕਿਉਂ ਨਹੀਂ ਲਾਗੂ ਕੀਤੀ ਗਈ? ਜੇ ਆਪਾਂ ਸੋਚਦੇ ਸੀ ਤਰਨ ਤਾਰਨ ਦੇ ਵਿੱਚ ਜਿਮਨੀ ਚੁਣਾਵ ਸੀਗਾ ਔਰ ਭਾਜਪਾ ਨੂੰ ਅੱਛਾ ਕੁਛ ਸਕੋਪ ਮਿਲ ਸਕਦਾ ਸੀ ਜੇ ਇਕੱਠਾ ਹੋਇਆ।
ਜੋ ਮੈਨੂੰ ਪਤਾ ਲੱਗ ਰਿਹਾ, ਮੈਂ ਤਾਂ ਗਿਆ ਨਹੀਂ ਹਾਲੇ ਤਰਨ ਤਾਰਨ, ਮੈਂ ਜਾਊਂਗਾ ਹੁਣ ਅਖੀਰ ਦਾ ਮੇਰਾ ਕੱਲ ਕੁਝ ਦਿਨ ਰਹਿ ਗਏ। ਲੇਕਿਨ ਜੋ ਪਤਾ ਲੱਗ ਰਿਹਾ ਕਿ ਬੜੀ ਅੱਛੀ ਲੜਾਈ ਹੈ। ਕੱਲ ਮੇਰੀ ਗੱਲ ਹੋਈ ਸੀ ਕਿਸੇ ਵੱਡੇ ਸਾਡੇ ਸਾਥੀ ਨਾਲ ਉੱਥੇ, ਉਹ ਦੱਸ ਰਹੇ ਸੀ ਦੇ ਉਹ ਬੜੇ ਕੌਨਫੀਡੈਂਟ ਨੇ ਕਿ ਸਾਡੀ ਪੋਜੀਸ਼ਨ ਬੜੀ ਪੋਜ਼ਿਟਿਵ ਹੈ।
ਕੈਪਟਨ ਸਾਹਿਬ, ਜਿਸ ਤਰੀਕੇ ਨਾਲ ਕੱਲ ਰਾਹੁਲ ਗਾਂਧੀ ਦੀ ਇੱਕ ਸਟੇਟਮੈਂਟ ਆਈ ਹੈ ਮੋਦੀ ਜੀ ਬਾਰੇ ਕਿ ਉਹ ਚੁਣਾਵਾਂ ਦੇ ਸਮੇਂ ਦਾ ਸਟੇਜ ਉੱਤੇ ਡਾਂਸ ਵੀ ਕਰ ਸਕਦੇ, ਕਿ ਇਹ ਟਿੱਪਣੀਆਂ?
ਕੀ ਕਰ ਸਕਦੇ ਨੇ?
ਡਾਂਸ ਵੀ ਕਰ ਸਕਦੇ। ਡਾਂਸ ਕਰ ਸਕਦੇ ਮੋਦੀ ਜੀ ਬਾਰੇ ਇੱਕ ਰਾਹੁਲ ਗਾਂਧੀ ਨੇ ਇੱਕ ਟਿੱਪਣੀ ਦਿੱਤੀ।
ਕੌਣ ਕਰ ਸਕਦਾ? ਪਤਾ ਨਹੀਂ ਰਾਹੁਲ ਜੀ ਕੀ ਬੋਲੀ ਜਾਂਦੇ ਨੇ। ਡਾਂਸ ਕੌਣ ਕਰਦਾ ਹੈ? ਕੋਈ ਤੁਹਾਡਾ ਕੋਈ ਦੇਖਿਆ ਕਦੇ ਮੋਦੀ ਜੀ ਨੂੰ ਡਾਂਸ ਕਰਦੇ? ਉਹ ਤਾਂ ਟਰੰਪ ਕਰਦਾ ਹੈ। ਟਰੰਪ ਤਾਂ ਦੇਖਿਆ ਹੋਣਾ ਤੁਸੀਂ, ਉਹ ਪਤਾ ਨਹੀਂ ਕਿਹੜੇ ਮੁਲਕ 'ਚ ਗਿਆ ਸੀ ਔਰ ਉੱਥੇ ਡਾਂਸ ਕਰ ਰਿਹਾ ਸੀਗਾ। ਤੁਸੀਂ ਇਹਨਾਂ ਨੂੰ ਪਤਾ ਹੈ, ਪਿੱਛੇ ਬੈਠੇ ਖੜੇ ਨੇ। ਇਹ ਤਾਂ ਹੁਣ ਇਹ ਛੋਟੀਆਂ ਗੱਲਾਂ ਨੇ ਕਰਨ ਵਾਲੀਆਂ। ਗੱਲ ਇਹ ਸਮਝਣ ਵਾਲੀ ਇਹ ਹੈ, ਇਹ ਗਵਰਨਮੈਂਟ ਨੇ ਜਿਹੜੀ ਆਪਣੀ ਪ੍ਰਾਪਤੀ ਕੀਤੀ ਹੈ ਹਿੰਦੁਸਤਾਨ ਵਾਸਤੇ, ਬਹੁਤ ਬਾਹਰਲੇ ਮੁਲਕਾਂ 'ਚ ਐਂਡ ਹਿੰਦੁਸਤਾਨ 'ਚ, it is the Modi government. ਅੱਜ ਮੋਦੀ ਸਾਹਿਬ ਦਾ ਨਾਮ ਸਾਰੀ ਦੁਨੀਆ ਦੇ ਵਿੱਚ ਵਿਛਿਆ ਹੋਇਆ ਹੈ। ਜਿੱਥੇ ਜਾਂਦੇ ਨੇ, ਉਹਨਾਂ ਨੂੰ ਪੂਰੀ ਸਪੋਰਟ ਦੱਬ ਕੇ ਮਿਲਦੀ ਹੈ ਲੋਕਾਂ ਦੀ। ਦਿਲ ਖੋਲ ਕੇ ਲੋਕ ਆਉਂਦੇ ਨੇ ਉੱਥੇ। ਤੁਸੀਂ ਦੇਖਿਆ ਨਹੀਂ ਅਮਰੀਕਾ 'ਚ ਮੋਦੀ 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 ਜਿਹੜੇ ਇੱਥੇ ਨਾਰੇ ਵੱਜ ਰਹੇ ਸੀ ਉੱਥੇ। ਔਰ ਜਿੱਥੇ ਤਾਈਂ ਹਿੰਦੁਸਤਾਨ ਦਾ ਕੰਮ ਹੈ, ਇਕਨੋਮੀ ਜਿਸ ਤਰੀਕੇ ਨਾਲ ਸਾਡੀ ਵੱਧ ਰਹੀ ਹੈ, ਹੁਣ ਅਸੀਂ ਪਹਿਲਾਂ ਡਿਫੈਂਸ ਪ੍ਰੋਕਿਉਰਮੈਂਟ ਕਰਦੇ ਸੀ, ਹੁਣ ਡਿਫੈਂਸ ਐਕਸਪੋਰਟ ਕਰ ਰਹੇ ਹਾਂ ਆਪਾਂ। ਇੰਡਸਟਰੀ ਆ ਰਹੀ ਹੈ ਦੱਬ ਕੇ। ਕੱਲ੍ਹ ਹੀ ਪੇਪਰ ਸਾਈਨ ਕੀਤੇ ਨੇ, ਹੁਣ ਕਮਰਸ਼ੀਅਲ ਏਅਰਲਾਈਨਰਸ ਵੀ ਅਸੀਂ ਬਣਾਉਣ ਲੱਗੇ। ਤੋ ਸਾਡਾ ਹਿੰਦੁਸਤਾਨ under this government, under the Modi government, ਬਹੁਤ ਡਿਵੈਲਪਮੈਂਟ ਦੇ ਰਾਹ ਤੇ ਤੁਰਿਆ ਹੋਇਆ ਹੈ। ਔਰ ਵਾਹਿਗੁਰੂ ਦੀ ਕਿਰਪਾ ਨਾਲ ਇੱਕ ਸਮੇਂ ਆਏਗਾ, ਅੱਜ ਅਸੀਂ ਇਹਨੂੰ ਸਮਝਦੇ ਹਾਂ ਜੋ ਅੱਜ ਇਕਨੋਮਿਸਟ ਨੇ ਕਿ India is number 4th growing economy in the world.
ਔਰ ਚਾਈਨਾ ਤੋਂ ਵੀ ਅਸੀਂ ਅੱਗੇ ਨਿਕਲ ਗਏ। ਸਾਡਾ GDP China ਤੋਂ ਅੱਗੇ ਹੈ। ਸੋ ਚਾਈਨਾ ਸਾਡੇ ਤੋਂ ਬਹੁਤ ਅੱਗੇ ਹੁੰਦਾ ਸੀ, ਹੁਣ ਅਸੀਂ ਨੰਬਰ 3 ਤੇ ਆ ਗਏ ਹਾਂ ਔਰ ਅਸੀਂ ਸਮੇਂ ਆਊਗਾ ਸ਼ਾਇਦ ਨੰਬਰ 1 ਤੇ ਪਹੁੰਚ ਜਾਈਏ, ਅਗਰ ਇਸੇ ਤਰੀਕੇ ਨਾਲ ਗਵਰਨਮੈਂਟ ਚੱਲੇ, ਔਰ ਇਹ ਚੱਲੇਗੀ। That means Hindustan ਦੇ ਲਈ BJP ਦੀ ਗਵਰਨਮੈਂਟ ਰਹਿਣੀ ਚਾਹੀਦੀ ਹੈ, ਤਾਂ ਜਾ ਕੇ ਥੋੜੀ ਡਿਵੈਲਪਮੈਂਟ ਹੋਏਗੀ। ਅਦਰਵਾਈਜ਼ ਆਪਾਂ ਸਾਰੀ ਗਵਰਨਮੈਂਟ ਦੇਖਣੀ ਆ ਕੀ ਉਹਨਾਂ ਨੇ ਪ੍ਰਾਪਤੀ ਕੀਤੀ ਹੈ।
ਕੈਪਟਨ ਸਾਹਿਬ, ਤਰਨਤਾਰਨ ਜਿਹੜਾ ਬਾਈ ਇਲੈਕਸ਼ਨ ਹੋ ਰਹੇ ਨੇ, ਪੰਥਕ ਸੀਟ ਨੇ, ਭਾਈ ਅੰਮ੍ਰਿਤਪਾਲ ਸਿੰਘ ਖਾਲਸਾ ਵੱਲੋਂ ਵੀ ਉਮੀਦਵਾਰ ਐਲਾਨਿਆ, ਕਿੰਨੇ ਕੁ ਟਫ ਫਾਈਟ ਸਮਝਦੇ ਹੋ, ਕਿੰਨਾ ਕੁ?
ਦੇਖੋ, ਮੈਂ ਗਿਆ ਨਹੀਂ ਕਿ ਮੈਂ ਤੁਹਾਨੂੰ ਪਰਸਨਲ ਵਿਊਜ਼ ਦੇਵਾਂ ਉਹਨਾਂ ਨੂੰ। ਮੇਰੀ ਤਾਂ ਕੱਲ ਇੱਕ ਮੀਟਿੰਗ ਉਹਨਾਂ ਦੇ ਜਿਹੜੇ ਮੁਖੀ ਸੀ ਉੱਥੇ ਸਾਡੇ ਪਾਰਟੀ ਦੇ, ਉਹਨਾਂ ਨਾਲ ਗੱਲ ਹੋਈ ਸੀ ਔਰ ਉਹ ਬੜੇ ਕੌਨਫੀਡੈਂਟ ਨੇ, ਲੇਕਿਨ ਮੈਂ ਕਹਿ ਨਹੀਂ ਸਕਦਾ। ਜਦ ਮੈਂ ਜਾਊਂਗਾ ਇੱਕ ਦੋ ਦਿਨਾਂ ਦੇ ਵਿੱਚ, ਉਦੋਂ ਫਿਰ ਮੈਂ ਤੁਹਾਨੂੰ ਆਪਣੀ ਰਾਏ ਦੇ ਸਕੂੰਗਾ।
ਕੈਪਟਨ ਸਾਹਿਬ, ਰਾਜਾ ਵੜਿੰਗ ਟਿੱਪਣੀਆਂ ਕਰ ਰਹੇ ਨੇ ਤੁਹਾਡੇ ਉੱਤੇ ਕਿ ਗੁਟਕਾ ਸਾਹਿਬ ਚੱਕ ਕੇ ਇਹਨਾਂ ਨੇ ਸਹੁੰ ਖਾਧੀ ਹੈ, ਕਾਂਗਰਸ ਦਾ ਬੇੜਾ ਗਰਕ ਕਰ ਗਈ।
ਦੇਖੋ, ਇਹ ਗੱਲ ਕਹਿਣ, ਇਹ ਜਿਹੜੇ ਇਹ ਗੱਲ ਚੱਕੀ ਹੋਈ ਹੈ ਨਾ, ਇਹ ਮੇਰਾ ਖਿਆਲ ਮੈਂ ਤਾਂ 100 ਕੁ ਵਾਰ ਤਾਂ ਮੈਂ ਸੁਣ ਲਿਆ ਇਹਨਾਂ ਦੇ ਹੀ ਬੋਲਦੇ ਹੋਏ। ਹੋਇਆ ਕੀ ਸੀ, ਮੈਂ ਗਿਆ ਸੀਗਾ ਉੱਥੇ ਬਠਿੰਡੇ ਵਿੱਚ ਔਰ ਉੱਥੇ ਦਮਦਮਾ ਸਾਹਿਬ ਨੇੜੇ ਹੀ ਸੀ, ਤਾਂ ਮੈਂ ਗੁਟਕਾ ਚੱਕ ਕੇ ਕਿਹਾ ਸੀ ਕਿ ਮੈਂ ਦਮਦਮਾ ਸਾਹਿਬ ਦੇ ਸਾਹਮਣੇ ਮੈਂ ਸਹੁੰ ਖਾਂਦਾ ਕਿ ਇਸ ਨਸ਼ਿਆਂ ਦਾ ਮੈਂ ਲੱਕ ਤੋੜ ਦੂੰਗਾ। ਲੱਕ ਤੋੜਨਾ ਮਤਲਬ ਇਹ ਨਹੀਂ ਕਿ ਮੈਂ ਖਤਮ ਕਰ ਦੂੰ। ਉਸ ਤੋਂ ਬਾਅਦ ਮੈਂ ਇੱਕ ਬੜਾ ਸੀਨੀਅਰ ਸਾਡੇ DGP ਸੇ ਹਰਪ੍ਰੀਤ ਸਿੱਧੂ, ਜੋ ਨਕਸਲ ਬਾੜੀ ਦੇ ਕੰਮ ਦੇ ਵਿੱਚ ਲੱਗੇ ਹੋਏ ਸੀ ਇਨ ਛੱਤੀਸਗੜ੍ਹ, ਉਹਨਾਂ ਨੂੰ ਮੈਂ ਲੈ ਕੇ ਆਇਆ ਔਰ ਉਹਨਾਂ ਨੂੰ ਇੱਕ ਇਹਨਾਂ ਨੂੰ head of the anti drug establishment ਮੈਂ ਜਿਹੜੀ ਬਣਾਈ ਸੀ, ਉਹਦੇ ਖੜਾ ਕੀਤਾ ਔਰ ਉਹਦੇ ਵਿੱਚ 1 ਲੱਖ ਦੇ ਕਰੀਬ ਬੰਦੇ ਫੜੇ ਗਏ ਸੀ ਇਸ ਨਸ਼ਿਆਂ ਦੇ ਵਿੱਚ। ਸਮਾਂ ਮੇਰੇ ਜੇਲ੍ਹ ਮਿਨਿਸਟਰ ਨੇ ਔਰ ਜੇਲ੍ਹ ਮਹਿਕਮੇ ਨੇ ਮੈਨੂੰ ਕਿਹਾ, ਸਾਡੇ ਕੋਲ ਜੇਲ੍ਹਾਂ ਜਗ੍ਹਾ ਨਹੀਂ ਰਹੀ। ਤਾਂ ਮੈਂ ਉਹਨਾਂ ਨੂੰ ਕਿਹਾ ਸੀ, ਜਿਹੜੇ ਜੇਬ ਕਤਰੇ ਨੇ ਉਹਨਾਂ ਨੂੰ ਛੱਡ ਛੁੱਟ ਦਿਓ, ਇਹ ਨਹੀਂ ਛੱਡਨੇ ਨਸ਼ੇ ਵਾਲਿਆਂ ਨੂੰ। ਸੋ ਇਹ ਬੰਦਾ, ਅੱਛਾ, ਉਹਦੇ 'ਚ ਤੁਸੀਂ ਫਿਰ ਮੈਨੂੰ ਪੁੱਛੋਗੇ ਮਜੀਠੇ ਦੀ ਸਪੋਰਟ ਮੈਂ ਕਿਉਂ ਕੀਤੀ? ਕਿਉਂਕਿ ਉਦੋਂ ਹਾਈ ਕੋਰਟ ਨੇ ਬੜਾ ਕਲੀਅਰਲੀ ਕਹਿਤਾ ਸੀਗਾ ਮਿਸਟਰ ਸਿੱਧੂ ਨੂੰ ਕਿ ਤੁਸੀਂ ਜਿਹੜੀ ਇਨਵੈਸਟੀਗੇਸ਼ਨ ਹਰਪ੍ਰੀਤ ਇਹਦੀ ਹੋ ਰਹੀ ਹੈ, ਬਿਕਰਮ ਮਜੀਠੇ ਦੀ, ਸੌਰੀ, ਹਰਪ੍ਰੀਤ ਸਿੱਧੂ ਮੈਂ ਕਹਿ ਰਿਹਾ, ਬਿਕਰਮ ਮਜੀਠੇ ਦੀ, ਉਹ ਤੁਸੀਂ ਬੰਦ ਲਿਫਾਫੇ ਦੇ ਵਿੱਚ ਸਾਡੇ ਸਾਹਮਣੇ ਰੱਖੋ। ਔਰ ਉਹ ਉਹਨਾਂ ਨੇ ਜਾ ਕੇ ਹਾਈ ਕੋਰਟ ਦੇ ਵਿੱਚ ਰੱਖ ਦਿੱਤੀ। ਔਰ ਉਸ ਤੋਂ ਬਾਅਦ ਇਹ ਜਿਹੜਾ ਭਗਵੰਤ ਮਾਨ ਹੈ, ਇਹ ਦੁਬਾਰਾ ਇਨਵੈਸਟੀਗੇਸ਼ਨ ਕਰਨ ਦਾ ਮਤਲਬ ਕੀ ਹੈ? ਇੱਕ ਵਾਰ ਇਨਵੈਸਟੀਗੇਸ਼ਨ ਹੋ ਗਈ, ਸੀਲਡ ਕਵਰ ਦੇ ਵਿੱਚ ਹਾਈ ਕੋਰਟ ਪਈ ਹੈ, ਹਾਈ ਕੋਰਟ ਦੱਸੇ ਕਿ ਇਹ ਇਨਵੈਸਟੀਗੇਸ਼ਨ ਠੀਕ ਹੈ ਜਾਂ ਨਹੀਂ। ਇਹ ਕੌਣ ਹੁੰਦਾ ਚੀਫ ਮਿਨਿਸਟਰ ਕਰਨ ਨੂੰ ਕਿ ਦੁਬਾਰਾ? ਇਸ ਨੂੰ ਅਮਰੀਕਾ ਦੇ ਵਿੱਚ ਡਬਲ ਜੈਪਰਡੀ ਕਹਿੰਦੇ ਨੇ ਕਿ ਇੱਕ ਕ੍ਰਾਈਮ ਤੇ ਦੋ ਇਨਵੈਸਟੀਗੇਸ਼ਨਾਂ, ਇਹ ਨਹੀਂ ਹੋ ਸਕਦੀਆਂ। This is not possible. That is why ਮੈਂ ਕਿਹਾ ਸੀ ਮਜੀਠਾ ਮੇਰਾ ਕੋਈ ਇਹੋ ਜਿਹੀ ਰਿਸ਼ਤੇਦਾਰੀ ਨਹੀਂ ਉਹਦੇ ਨਾਲ ਕਿ ਮੈਂ ਉਹਦੀ ਸਪੋਰਟ ਕਰਾਂ।